ਨਹੀਂ ਹੈ।
ਨਾਸਰ ਦੀ ਲੈ ਜਾ।
ਯਾਰ ਨਾਸਰ ਵਾਲੀ ਵੱਡੇ ਭਾਈ ਗਏ।
ਉਹ ਲੈ ਯਾਰ।
ਸਾਈਡ ਵਾਲੀ ਹੈ, ਇੱਕ ਸਾਈਡ ਪੂਰੀ ਹੈ ਬਾਈ। ਦੇਖ ਲਾ ਵੀ ਮਿੱਤਰਾ, ਹੁਣ ਸਣ ਵੀ
ਹੂੰ, ਖਾਣ ਵੀ ਛੋਟਾ ਖਾਣ ਵੀ ਹੈ।
ਕਿੰਨੇ ਚੱਲਦੀ ਹੈ?
ਮੇਰੇ ਕੋਲ ਜੈਸੇ ਦਿਮਾਗ ਮੇਰੇ ਲੈ ਫੜ ਲੈ ਲੈ।
ਕਿੰਨੇ ਦੀ ਵੇਚਣੀ ਹੈ ਯਾਰ? ਵੇਚਣ ਵਾਲਾ ਕੰਮ ਛੱਡ।
ਤੁਸੀਂ ਮੈਨੂੰ ਤੂੰ ਨਹੀਂ ਹੁੰਦੀ ਨਾ।
ਠੀਕ ਹੈ, ਹੁੰਦੀ ਹੈ। ਕਿੰਨੇ ਦੀ ਐਂਡ?
ਤੈਨੂੰ ਜਮਾ ਕਹਿਤਾ, ਬਸ ਐਂਡ ਕਹਿਤਾ।
ਉਹ ਕੋਈ ਵੇਚਣ ਵਾਲੀ ਗੱਲ ਨਵੇੜਦੇ ਯਾਰ, ਬਿਲੇ ਬਿਲੇ ਲਾ ਕਹਾਣੀ ਨੂੰ।
ਨਹੀਂ ਦੱਸ ਬਸ ਨਹੀਂ ਹੁੰਦੀ, ਐਦੂ ਘੱਟ ਦਿੰਦੇ ਨਹੀਂ,
ਕਿੰਨੇ ਦੀ ਐਂਡ, ਹਾਂ ਜਾਂ ਨਾ?
ਸਾਡੇ ਮਰਜ਼ੀ ਤੋਂ ਘੱਟ ਦਿੰਦੇ ਨਹੀਂ।
ਆਓ ਜੀ, ਅੱਜ ਕੰਮ ਠੰਡਾ ਆ ਜਾ। ਵੇਚੇਗਾ ਕੋਈ ਰਾਹ ਪਾਏਗਾ?
ਤੈਨੂੰ ਮੈਂ ਕਹਿਤਾ, ਤੈਨੂੰ ਸਾਮੀ ਗੱਲ ਕਹਿਤੀ, ਕੱਚੀ ਗੱਲ ਆਖੀ ਨਹੀਂ।
ਪੈਂਟ ਦੀ ਹੁੰਦੀ ਹੈ।
ਨਹੀਂ ਹੁੰਦੀ, ਮੈਂ ਕਹਿ ਨਹੀਂ ਹੁੰਦੀ।
ਕਿੰਨੇ ਦੀ? ਖੜ ਕੇ ਤਾਂ ਸੌਦਾ ਕਰਾ ਟੋਟਲੀ।
ਤੈਨੂੰ ਮੈਂ ਕਹਿਤੀ, ਉਦੋਂ ਘੱਟ ਹੁੰਦੀ ਨਹੀਂ, ਇੱਕ ਰੁਪਈਆ ਬਸ ਉਹ ਹੈ ਆਖੀ।
ਸੌਂ ਹੀ ਪਾਈ ਬੈਠਾ। ਉਹ ਜਾਇਜ਼ ਕੋਈ ਨਵੇੜ ਦੀ ਗੱਲ, ਕਿੰਨੇ ਦੀ ਯਾਰ, ਹਾਂ ਜਾਂ ਨਾ?
ਮੈਂ ਕਿਹਾ ਮੈਂ ਕਿਹਾ ਮੈਂ ਕਿਹਾ ਬਾਲੀ ਤੈਨੂੰ ਸਿਰੇ ਵਾਲੀ ਗੱਲ ਕਹਿਤੀ, ਮੋੜ ਮੋੜ ਦੇ ਮੱਛੀ ਨੂੰ।
ਚਲੋ ਜੀ, ਪਚਾਸੀ ਕੀ ਦੇਣੀ ਹੈ ਜੀ? ਬੋਲ ਜੀ, ਸੌ ਬੋਲੋ, ਕੁਛ ਵੀ ਬੋਲੋ।
ਨਾ ਪੱਕੀ ਮੰਗ, ਕੱਚੀ ਮੰਗ।
ਸੱਤਰ ਚੋਂ ਛੱਡਦਾ ਕੁਛ?
ਨਹੀਂ ਹੁੰਦਾ।
ਬੋਲ, ਕਿੰਨੇ ਦੀ?
ਮਾਝੀ ਦੀ ਵੀ ਨਹੀਂ ਦਿੰਦਾ ਮੈਂ ਤੈਨੂੰ, ਗੱਲ ਇੱਕੋ ਹੀ ਮੁਕਾ ਤੈਨੂੰ ਕਹਿਤਾ।
ਯਾਰ ਹੁਣ ਸੱਤ ਪੂਰੇ ਸੱਤਰ ਦੀ ਨਾ ਫੜਾ ਲੈ।
ਨਾ ਨਾ, ਮੈਂ ਕਹਿਣਾ ਜਮਾ ਹੁੰਦੀ ਨਹੀਂ, ਤੈਨੂੰ ਆਖਿਆ, ਤੈਨੂੰ ਕਹਿਤਾ।
ਉਹ ਕਿੰਨੇ ਦੀ? ਕੋਈ ਦੋ ਹਜ਼ਾਰ ਦਲਾਲੀ ਹੈ ਸਾਡੀ।
ਮੈਂ ਮੇਰੀ ਮੇਰੀ ਗੱਲ ਮਾਝੀ ਦੀ ਵੀ ਨਹੀਂ ਹੁੰਦੀ, ਮੈਂ ਤੈਨੂੰ ਗੱਲ ਇੱਕੋ ਹੀ ਮੁਕਾ।
ਉਹ ਫਿਰ ਕੋਈ ਰਾਹ ਪਾਏਗਾ ਕੋਈ ਕੋਈ
ਤੈਨੂੰ ਮੈਂ ਕਹਿਤਾ, ਤੈਨੂੰ ਕਹਿਤਾ, ਬਸ ਉੱਥੇ ਹੁੰਦੀ ਹੈ ਤਾਂ ਥਣ ਖਿੱਚ ਲਾ।
ਪਚਾਸੀ ਦੀ ਦੇਣੀ ਹੈ ਜੀ, ਅੱਸੀ ਦੀ ਵੀ ਨਹੀਂ ਦੇਣੀ।
ਹਾਂ ਤਾਂ
ਚਲੇ ਵੀ।
ਚਲੋ, ਸਾਨੂੰ ਪੈਸੇ ਲੱਗੀ ਜਾਂਦੇ ਤੇ ਕੌੜੀ ਨਹੀਂ।
ਤੇ ਮੈਂ ਕਿਹੜਾ ਗੋਹਾ ਲਾਈ ਜਾਣਾ, ਮੈਂ ਪੈਸੇ ਲਈ ਜਾਣਾ।
ਉਹ ਉਹ ਨਹੀਂ, ਤੂੰ ਪੈਸੇ ਲੱਗ ਨਹੀਂ, ਨਹੀਂ ਮੰਨਦਾ।
ਸੱਤਰ ਹਜ਼ਾਰ ਨੂੰ ਪੈਸੇ ਨਹੀਂ ਮੰਨਦਾ ਤੂੰ? ਪੌਣਾ ਲੱਖ ਹੋ ਗਿਆ, ਕਿਉਂ ਵੀ?
ਮੈਂ ਕਿਹਾ ਮੈਂ ਮੰਨਦਾ ਨਹੀਂ ਬਈ, ਇਹਨੂੰ ਮੰਨਦਾ ਨਹੀਂ ਮੈਂ,
ਚੱਲ ਭਾਈ, ਤੂੰ ਨਹੀਂ ਮੰਨਦਾ। ਕਿੰਨੇ ਨੂੰ ਮੰਨਦਾ ਹੈ?
ਸਾਡੇ ਮਰਜ਼ੀ ਨੂੰ।
ਉਹ ਕੋਈ ਢੰਗ ਸਿਰ ਦੀ ਗੱਲ ਕਰ ਯਾਰ।
ਤੈਨੂੰ ਤੈਨੂੰ ਕਹਿਤਾ ਬਸ, ਜੇ ਉਸ ਲਾ ਖਿੱਚਣੇ ਤਾਂ ਥਣ ਖਿੱਚ ਲਾ।
ਕੋਈ ਹੋਰ ਹਜ਼ਾਰ ਆਪਦੇ ਵਾਲੇ ਉੱਤੇ ਕਰ ਦੇਣਾ।
ਨਾ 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 ਨਾ,
ਕਿੰਨੇ ਦੀ ਖੜੇਗਾ?
ਨਹੀਂ, ਬਸ ਤੈਨੂੰ ਖੜਾ ਹੀ ਆ ਮੈਂ ਖੜਾ।
ਖੜਦਾ ਕਿੱਥੇ ਆ ਤੂੰ? ਕਿੰਨੇ ਦੀ?
ਨਹੀਂ ਖੜਦਾ, ਮੈਂ ਖੜੂੰਗਾ ਤਾਂ ਹੀ ਜੇ ਪੈਸੇ ਲਾਏਗਾ ਤਾਂ।
ਯਾਰ ਹੈ ਉਹੀ ਗੱਲ, ਐ ਕਰ ਫੇਰ ਜੇ ਇਹਨਾਂ ਨੂੰ ਪੈਸੇ ਨਹੀਂ ਮੰਨਦਾ ਭਾਈ, ਇੰਨੇ ਕੁ ਛੱਡ ਦੇ, ਬਾਕੀ ਲੈ ਲੈ।
ਪੈਸੇ ਲਾਉਂਦਾ ਨਹੀਂ। ਨਾ ਨਾ, ਨਹੀਂ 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 ਮੰਨਦਾ।
ਜਿੰਨਿਆਂ ਨੂੰ ਤੂੰ ਪੈਸੇ ਮੰਨਦਾ, ਕਿਉਂ ਬਈ?
ਨਾ ਨਾ, ਬੱਚੀ ਵਾਲੀ ਚੰਗੀ ਐ।
ਜੇ ਇਹਨਾਂ ਨੂੰ ਨਹੀਂ ਪੈਸੇ ਮੰਨਦਾ। ਬੱਚੀ ਤਾਂ ਚੰਗੀ ਆ, ਤੂੰ ਨਹੀਂ ਚੰਗਾ।
ਨਾ ਨਾ, ਮੈਂ ਨਹੀਂ ਚੰਗਾ, ਬੱਚੀ ਦੇ ਨਾਲ ਮੈਂ ਵੀ ਚੰਗਾ ਹੈ।
ਹਾਂ, ਬੱਚੀ ਦਾ
ਹਾਂ,
ਯਾਰ ਕੋਈ ਢੰਗ ਸਿਰ ਦੀ ਗੱਲ।
ਤੈਨੂੰ ਤੈਨੂੰ ਕਹਿਤਾ ਬਸ, ਤੈਨੂੰ ਕਹਿਤਾ ਬਸ, ਸਾਡੇ ਮਾਝੀ ਦੀ ਹੈ।
ਕਿੰਨੇ ਦੀ ਯਾਰ ਐਂਡ? ਐਂਡ ਤਿੰਨ ਤੇ ਹੁੰਦੀ ਆ।
ਨਹੀਂ ਹੁੰਦੀ।
ਬੋਲ, ਕਿੰਨੇ ਦੀ?
ਨਾ, ਤੈਨੂੰ ਕਹਿਤਾ ਬਸ, ਕਹਿ ਬਸ, ਹਾਂ ਬਸ, ਹਾਂ ਨਾ ਹੀ ਹੈ, ਐਦੂ ਘੱਟ ਦਿੰਦੇ ਨਹੀਂ।
ਕਿੰਨੇ ਦੀ? ਹਾਂ ਜਾਂ ਨਾ, ਹਾਂ ਜਾਂ ਨਾ? ਸਾਡੇ ਮਾਜੀ, ਸਾਡੇ ਮਾਜੀ, ਸਾਡੇ ਮਾਜੀ ਪੈਂ ਜੋੜ ਦੀ ਕਹਿੰਦਾ ਮੈਂ।
ਇਹਨੂੰ ਇਹਨੂੰ ਪਚਾਨਵੇਂ ਦੀ ਆਖਿਆ ਸੀ, ਨਾਸਰ ਦੀ ਕਹਿਤਾ। ਇਹਨੂੰ ਜਮਾ ਕਹਿੰਦਾ, ਜਮਾ ਲਕੀਰ ਕੱਢ ਦੇ, ਸਾਡੇ ਮਰਜ਼ੀ ਦੀ ਕਹਿਤਾ, ਖਾਣ ਖਿੱਚ ਲੈ।
ਹਾਂ ਨਾ ਬਸ
ਪੈਂ ਜੋੜ ਦੀ ਕਹਿੰਦਾ।
ਤਾਂ ਕੋਈ ਫਰਕ ਨਹੀਂ ਯਾਰ।
ਪੈਂ ਜੋੜ ਦੀ ਕਹਿੰਦਾ, ਆਪੇ ਘੱਟ ਨਹੀਂ ਗਿਆ।
ਜੇ ਤੇਰਾ ਮਨ ਬਣਦਾ ਕਰ।
ਪੈਂ ਜੋੜ ਦੀ ਆਪਾਂ ਕਹਿੰਦਾ ਗਲਤ ਗਿਆ।
ਕੋਈ ਗੱਲ ਨਹੀਂ, ਮੈਂ ਚੱਕ ਕਿੰਨੀ ਆਖੀ ਚੱਲ।
ਠੀਕ ਹੈ, ਗਲਤ ਨਹੀਂ ਗਿਆ।
ਉਹ ਕੋਈ ਨਹੀਂ।
ਕਿੰਨੇ ਦੀ?
ਨਹੀਂ ਹੁੰਦੀ।
ਕਿੰਨੇ ਦੀ?
ਉੱਥੇ- ਉੱਥੇ ਹੋਊਗੀ।
ਯਾਰ ਹਜੇ ਤਾਂ ਕੋਈ ਗਲਤ ਨਹੀਂ ਲਾਇਆ ਇਹਦਾ ਹੈ। ਢੀਂਡੇ ਦਾ ਚੱਲੀ ਜਾਂਦੇ ਤਾਂ ਦੁਨੀਆਦਾਰੀ ਤਾਂ ਹਜ਼ਾਰਾਂ ਬਾਗੀ, ਹਜ਼ਾਰਾਂ ਹੋਰ ਲੈ ਜਾਣੀ ਹੈ ਤਾਂ ਨਾ, ਹਜ਼ਾਰਾਂ ਲੱਖਾਂ ਪਹਿਲਾਂ ਲੈ ਗਏ, ਹਜ਼ਾਰਾਂ ਹੋਰ ਲੈ ਜਾਣੀ, ਇਹਦਾ ਕੀ? ਚਲੋ ਜੀ।